ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੌਂਤਰਾ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਸ਼੍ਰੀ ਮੁਕਤਸਰ ਸਾਹਿਬ ਇਸ ਪਿੰਡ ਨੂੰ ਪੈ ਜਾਂਦਾ ਦੋਸਤੋ। ਬਾਈ ਦਾ ਢਾਣੀ ਦੇ ਵਿੱਚ ਘਰ ਆ ਤੇ ਦੂਜਾ ਸੂਆ ਦੋਸਤੋ ਸੂਈ ਸਵਾਈ ਜਰਸੀ ਵਿਕਾਊ ਕੀਤੀ ਹੈ ਬਾਈ ਨੇ। ਸਾਰੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ, ਠੀਕ ਠਾਕ।
ਠੀਕ ਆ। ਨੰਬਰ ਦੱਸ ਦੀਂ ਬਾਈ ਇੱਕ ਵਾਰੀ, ਨਾਂ ਤੇ ਨੰਬਰ।
95017 42920।
ਠੀਕ ਆ, ਨਾਂ ਵੀ ਦੱਸ ਦੀਂ।
ਨਾਂ ਗੁਰਮੀਤ, ਪਿੰਡ ਚੌਂਤਰਾ।
ਠੀਕ ਆ।
ਜ਼ਿਲ੍ਹਾ ਮੁਕਤਸਰ।
ਠੀਕ ਆ। ਅੱਜ ਬਾਈ ਇੱਕ ਨਗ ਵਿਕਾਊ ਕੀਤਾ?
ਹਾਂਜੀ, ਹਾਂਜੀ।
ਠੀਕ ਆ। ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਸੂਈ ਨੂੰ ਮਹੀਨਾ ਕੁ ਹੋ ਗਿਆ ਬਸ।
ਮਹੀਨਾ ਹੋ ਗਿਆ।
ਮਗਰ ਵੱਛਾ।
ਠੀਕ ਆ, ਮਗਰ ਵੱਛਾ। ਤੇ ਕਿੰਨਾ ਦੁੱਧ ਬਾਈ ਇਸ ਵਕਤ?
ਦੁੱਧ ਪਹਿਲਾਂ ਸੀ 21 ਕਿਲੋ, ਮੌਸਮ ਇੱਕ ਝੜੀ ਤੇ ਆ ਕੇ ਘਟ ਗਈ ਥੋੜਾ ਜਿਹਾ।
ਠੀਕ ਆ। 21 ਕਿਲੋ ਦੁੱਧ ਜਾਣੀ ਪੀਕ ਲੈਵਲ ਤੇ ਆਪਾਂ ਕੱਢਿਆ ਐਤਕੀਂ।
ਹਾਂ, ਕੱਢਿਆ, ਕੱਢਿਆ, ਹੁਣ ਘਟ ਗਈ ਥੋੜਾ ਜਿਹਾ।
ਠੀਕ ਆ, ਹੁਣ ਮੌਸਮ ਥੋੜਾ ਜਿਹਾ ਦੋਸਤੋ ਬੱਦਲਵਾਈ ਦਾ ਰਹਿੰਦਾ ਤੇ ਪਸ਼ੂ ਅੰਦਰ ਰਹਿੰਦੇ, ਇਸੇ ਕਰਕੇ ਬਾਈਆਂ ਦਾ ਘਟ ਗਏ।
ਹੁਣ 18 ਕਿਲੋ ਦੁੱਧ ਨੈਟ ਤਿਆਰ।
ਹੁਣ 18 ਕਿਲੋ ਇਸ ਵਕਤ ਚਵਾ ਕੇ ਦੇ ਦਿਆਂਗੇ ਆਪਾਂ। ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਪੰਜਾਬ ਵਾਲੀ ਜਰਸੀ ਆ।
ਥਣ ਦਾ ਵੀ ਕਰ ਲਾ।
ਬਾਈਆਂ ਦਾ ਦੋਸਤੋ ਝੜੀ ਕਰਕੇ ਦੋਸਤੋ ਤੁਹਾਨੂੰ ਪਤਾ ਹੀ ਆ ਵੀ ਹੁਣ ਝੜੀ ਲੱਗੀ ਸੀ, ਸੇਵਾ ਸੂਵਾ ਦਾ ਵੀ ਮਾੜਾ ਮੋਟਾ 19-21 ਫਰਕ ਪੈ ਜਾਂਦਾ ਦੋਸਤੋ, ਕਈ ਵਾਰੀ ਮੌਸਮ ਖਰਾਬ ਹੋਵੇ ਤਾਂ। ਤੇ ਬਾਈਆਂ ਦਾ 21 ਲੀਟਰ ਦੁੱਧ ਦੋਸਤੋ ਆਪਾਂ ਹੱਥੀਂ ਚੋਇਆ ਵਿਆ ਤੇ ਹੁਣ ਦੋਸਤੋ 18 ਲੀਟਰ ਦੁੱਧ ਇਸ ਵਕਤ ਤਿਆਰ ਆ। ਮਹੀਨਾ ਹੋ ਗਿਆ ਦੋਸਤੋ ਸੂਈ ਨੂੰ। ਵੇਖ ਸਕਦੇ ਆ ਦੋਸਤੋ, ਸੋਹਣਾ ਥਣ ਆ, ਨਾੜਾਂ ਨੂੜਾਂ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਉੱਤੇ। ਦੁਪਹਿਰ ਕੁ ਦਾ ਵੇਲਾ ਦੋਸਤੋ, 4 ਦੇ ਲਗਭਗ ਦੋਸਤੋ ਸਮਾਂ ਹੈਗਾ। ਉਸ ਢੰਗ ਨਾਲ ਆਪਦੀ ਜੱਜਮੈਂਟ ਕਰ ਲਿਓ ਦੋਸਤੋ। ਸੋਹਣਾ ਮੁੱਠੀ ਚਵਾਈ ਵਾਲਾ ਥਣ ਆ, ਸੋਹਣੀ ਫੇਸ ਬਿਊਟੀ ਹੈ ਦੋਸਤੋ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਵਾ ਦਿੰਨੇ ਆ। ਦੇਖ ਸਕਦੇ ਆ ਦੋਸਤੋ, ਅਗਲੇ ਨਾਲ ਅਗਲਾ ਸੇਮ ਸਾਈਜ਼ ਆ। ਤੇ ਮਗਰਲੇ ਦਾ ਦੋਸਤੋ ਤੁਹਾਨੂੰ ਬਾਈ ਤੋਂ ਪੁੱਛਦੇ ਆ। ਬਾਈ, ਬਹਿਣੀ ਵਾਲਾ ਥੋੜਾ ਜਿਹਾ ਥਣ ਛੋਟਾ ਦਿਖਾਉਂਦੀ ਆ।
ਊਂ ਹੀ ਛੋਟਾ ਜਮਾਂਦਰੂ, ਊਂ ਫਰਕ ਕੋਈ ਨਹੀਂ।
ਫਰਕ ਕੋਈ ਨਹੀਂ, ਦੁੱਧ ਇੱਕੋ ਜਿਹਾ ਹੀ ਆ।
ਹਾਂ, ਇੱਕੋ ਜਿਹਾ ਹੀ ਹੈ ਸਰ।
ਲਓ ਵੀ ਸੱਜਣੋ, ਥੋੜਾ ਜਿਹਾ ਛੋਟਾ ਜ਼ਰੂਰ ਵਿਖਾਉਂਦੀ ਹੈ, ਬਾਈਆਂ ਦਾ ਦੁੱਧ ਇੱਕੋ ਜਿਹਾ ਹੀ, ਕਈ ਵਾਰੀ ਜਮਾਂਦਰੂ ਹੋ ਸਕਦਾ ਦੋਸਤੋ 19-21। ਤੇ ਬੱਚਾ ਦੋਸਤੋ ਆਹ ਵੱਛਾ ਵੇਖ ਸਕਦੇ ਆ, ਤੇ ਤੋਰ ਕੇ ਬਾਈ ਵਿਖਾ ਦਈਏ ਇਹਨੂੰ। ਲਓ ਵੀ ਸੱਜਣੋ, ਸੋਹਣੀ ਜਰਸੀ ਆ, ਸੋਹਣਾ ਕੱਦ ਕਾਠ ਆ, ਦੂਜਾ ਸੂਆ ਸੂਈ ਆ। 18 ਲੀਟਰ ਦੋਸਤੋ ਇਸ ਵਕਤ ਦੁੱਧ ਤਿਆਰ ਆ। ਕੋਈ ਦੋ ਟਾਈਮ ਚੋ ਲੇ ਦੋਸਤੋ, ਤਿੰਨ ਟਾਈਮ ਚੋ ਲੇ, ਤਸੱਲੀ ਤੁਸੀਂ ਕਰਨੀ ਹੈ ਦੋਸਤੋ, ਸੂਆ ਸਵਾਇਆ ਪਸ਼ੂ ਆ। ਤੇ ਬਾਕੀ ਦੋਸਤੋ ਸੋਹਣੀ ਜਰਸੀ ਆ, ਵੇਖ ਸਕਦੇ ਆ। ਕੋਈ ਟੁੱਟਵਾਂ ਹਵਾਨਾ ਨਹੀਂ ਦੋਸਤੋ, ਸੋਹਣਾ ਹਵਾਨਾ ਜਿੰਨਾ ਵੀ ਹੈਗਾ। ਲੈ ਵੀ ਮੋੜ ਲਈ ਕੇਰਾਂ। ਚੰਗੀ ਫੇਸ ਬਿਊਟੀ ਆ ਬਾਈ ਦਾ ਦੋਸਤੋ। ਮਾੜਾ ਵਾਲੇ ਰਾਹ ਦੇ ਉੱਤੇ ਢਾਣੀ ਦੇ ਵਿੱਚ ਘਰ ਆ ਦੋਸਤੋ। ਹਵਾਨੇ ਉੱਤੇ ਨਾੜਾਂ ਨੂੜਾਂ ਬਹੁਤ ਚੰਗੀਆਂ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਗੈਪ ਦੇ ਉੱਤੇ ਥਣ ਲੱਗਿਆ।
ਰੇਟ ਆਪਾਂ ਬਾਈ ਤੋਂ ਪੁੱਛਦੇ ਹਾਂ। ਕੀ ਕਰਾਂਗੇ ਇਹਦਾ?
ਰੇਟ 82,000 ਰੁਪਈਆ।
82,000 ਰੁਪਈਆ।
ਲੈਣ ਦੇਣ ਨਹੀਂ ਜਮਾ।
ਲੈਣ ਦੇਣ। ਲਓ ਵੀ ਸੱਜਣੋ, 82,000 ਰੁਪਈਆ ਰੇਟ ਆ। ਬਾਕੀ ਦੋਸਤੋ 19 ਕੀ ਮਾੜਾ ਮੋਟਾ ਮੌਕੇ ਤੇ ਹੋ ਜਾਂਦਾ ਹੁੰਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਸੱਜਣੋ, ਤਾਂ ਕਿ ਹੋਰ ਵੀਰ ਕਿਸੇ ਦਾ ਭਰਾ ਦਾ ਵੀ ਫਾਇਦਾ ਹੋ ਸਕੇ। ਦੋਸਤੋ, ਜਿਹੜੇ ਵੀਰ ਸ਼ੇਅਰ ਕਰਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।